ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਏ ਹਾਂ ਬਰਨਾਲਾ ਰੇਲਵੇ ਸਟੇਸ਼ਨ ਤੇ। ਸਾਡੇ ਮਾਤਾ ਪਿਤਾ ਜੀ ਸਰਦਾਰ ਕੇਵਲ ਸਿੰਘ, ਮਾਤਾ ਗੁਰਮੇਲ ਕੌਰ ਜੀ ਅੱਜ ਹਜੂਰ ਸਾਹਿਬ ਨੂੰ ਜਾ ਰਹੇ ਆ ਤੇ ਇੱਕ ਮਹੀਨੇ ਦੀ ਸੇਵਾ ਦੇ ਵਿੱਚ ਉਹਨਾਂ ਨੇ ਉੱਥੇ ਹਿੱਸੇ ਪਾਉਣੇ ਆ, ਕਿਉਂਕਿ ਬਾਬਾ ਨਿਧਾਨ ਸਿੰਘ ਜੀ, ਬਾਬਾ ਸੀਸਾ ਸਿੰਘ ਜੀ ਅਤੇ ਬਾਬਾ ਮੋਨੀ ਜੀ, ਇਹਨਾਂ ਤਿੰਨਾਂ ਮਹਾਂਪੁਰਸ਼ਾਂ ਦੀ ਗੁਰਦੁਆਰਾ ਲੰਗਰ ਸਾਹਿਬ ਵਿਖੇ ਬਰਸੀ ਆ। ਉਹਨਾਂ ਬਰਸੀ ਸਮਾਗਮਾਂ ਨੂੰ ਮੁੱਖ ਰੱਖਦਿਆਂ ਹੋਇਆਂ ਅਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਸਥਾਨ ਪੰਜਵਾਂ ਤਖਤ, ਤਖਤ ਅਬਚਲ ਨਗਰ ਹਜੂਰ ਸਾਹਿਬ ਨਾਂਦੇੜ ਮਹਾਰਾਸ਼ਟਰ ਵਿਖੇ ਸਾਡੇ ਮਾਤਾ ਪਿਤਾ ਜੀ ਜਾ ਰਹੇ ਆ। ਸਤਿਗੁਰ ਕਿਰਪਾ ਕਰਨ, ਆਪਣੇ ਚਰਨ ਕਮਲਾਂ ਦਾ ਪਿਆਰ ਬਖਸ਼ਿਸ਼ ਕਰਨ। ਇੱਕ ਮਹੀਨੇ ਦੀ ਸੇਵਾ ਤੇ ਜਾ ਰਹੇ ਆ, ਇਹਨਾਂ ਤੋਂ ਮਹਾਰਾਜ ਸੇਵਾ ਤੰਦਰੁਸਤੀਆਂ ਬਖਸ਼ ਕਰਕੇ ਲੈਣ ਅਤੇ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਅਸੀਂ ਅੱਜ ਰੇਲਵੇ ਸਟੇਸ਼ਨ ਤੇ ਖੜ੍ਹ ਕੇ ਜਿੱਥੇ ਅਸੀਂ ਮਾਤਾ ਪਿਤਾ ਜੀ ਨੂੰ ਛੱਡਣ ਲਈ ਆਏ ਹਾਂ, ਉੱਥੇ ਦੇਖਿਆ ਹੈ, ਦੇਖੋ, ਕਿਧਰੇ ਗੁਰੂ ਕੇ ਲੰਗਰ ਤਿਆਰ ਕਰਕੇ ਸੰਗਤਾਂ ਵਾਸਤੇ ਬਰਨਾਲਾ ਦੀਆਂ ਸੰਗਤਾਂ ਵੱਲੋਂ ਛਕਾਏ ਜਾ ਰਹੇ ਆ, ਕਿਧਰੇ ਚਾਹ ਦੇ ਲੰਗਰ, ਬਦਾਨੇ ਦੇ ਲੰਗਰ ਵਰਤ ਰਹੇ ਆ। ਆਪ ਸਾਰੀਆਂ ਸੰਗਤਾਂ ਦੇਖ ਸਕਦੇ ਹੋ, ਇੱਥੇ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ ਕਿ ਤੂੰ ਸਿੱਖ ਹੈ, ਕੋਈ ਹਿੰਦੂ ਹੈ, ਮੁਸਲਮਾਨ ਹੈ। ਇੱਥੇ ਸਾਰਿਆਂ ਨੂੰ ਇੱਕੋ ਜਿਹਾ ਵਰਤਾਰਾ ਵਰਤਾ ਕਰਕੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਉਹ ਜੋ ਬਖਸ਼ਿਸ਼ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ, ਇੱਥੋਂ ਪਤਾ ਲੱਗਦਾ ਹੈ, ਸਿੱਖ ਨਹੀਂ ਕਿਸੇ ਨੂੰ ਪੁੱਛਦਾ ਕਿ ਭਾਈ ਤੂੰ ਕੌਣ ਹੈ। ਤੇ ਸਾਰੇ ਕਿਤੇ ਇੱਥੇ ਪੰਗਤਾਂ ਦੇ ਵਿੱਚ ਬੈਠ ਕਰਕੇ ਲੰਗਰ ਛਕ ਰਹੀਆਂ ਸੰਗਤਾਂ। ਔਰ ਆਪ ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਆ ਕਿ ਜਦੋਂ ਕਿਤੇ ਵੀ ਸਤਿਗੁਰੂ ਜੀ ਮਹਾਰਾਜ ਦੀ ਕਿਰਪਾ ਹੋਵੇ, ਆਪ ਸਾਰੀਆਂ ਸੰਗਤਾਂ ਨੇ ਭਾਈ ਹਜੂਰ ਸਾਹਿਬ ਦੀ ਧਰਤੀ ਤੇ ਜ਼ਰੂਰ ਹਾਜ਼ਰੀਆਂ ਭਰਨੀਆਂ। ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਆ ਕਿ ਮੈਂ ਆਪਣੇ ਸਿੱਖ ਨੂੰ 60 ਸਾਲ ਤੱਕ ਉਡੀਕਦਾ। ਉਹ 60 ਸਾਲ ਦੀ ਉਮਰ ਤਾਂ ਦਿੱਤੀ ਹੈ ਕਿ 60 ਸਾਲ ਤੋਂ ਬਾਅਦ ਬੰਦਾ ਐਸੇ ਰੁਝੇਵਿਆਂ ਦੇ ਵਿੱਚ ਰੁੱਝ ਜਾਂਦਾ ਤੇ ਫਿਰ ਉਸ ਤੋਂ ਬਾਅਦ ਮੁੜ ਕੇ ਉਹ ਨਿਕਲ ਨਹੀਂ ਸਕਦਾ। ਪਰ ਸਤਿਗੁਰ ਕਿਰਪਾ ਕਰਨ ਤਾਂ ਕੱਢ ਲੈਣ। ਸੋ ਸਾਰੀਆਂ ਸੰਗਤਾਂ ਨੂੰ ਭਾਈ ਇਹ ਨਿਮਰਤਾ ਸਹਿਤ ਬੇਨਤੀ ਆ ਕਿ ਜਿੱਥੇ ਆਪ ਸੁਣਦੇ ਹੋ, ਅੱਗੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਆਪਾਂ ਸਾਰਿਆਂ ਨੇ ਇਸੇ ਤਰ੍ਹਾਂ ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹੋਰ ਭੁਜੀਆ ਖਾਈ ਜਾਂਦਾ ਉਹਨਾਂ।